Neeru Bajwa, ਜੋ ਕਿ ਪੰਜਾਬ ਦੀ ਇੱਕ ਮਸ਼ਹੂਰ ਅਭਿਨੇਤਰੀ ਹੈ, ਆਪਣੀਆਂ ਫਿਲਮਾਂ ਦੀ ਵਜ੍ਹਾ ਨਾਲ ਅਕਸਰ ਲੋਕਾਂ ਦੇ ਦਿਲਾਂ 'ਤੇ ਰਾਜ ਕਰਦੀ ਆਈ ਹੈ। ਉਹਨਾਂ ਨੇ ਪੰਜਾਬੀ ਫਿਲਮ ਇੰਡਸਟਰੀ ਨੂੰ ਬਹੁਤ ਵੱਡੀਆਂ ਹਿੱਟ ਫਿਲਮਾਂ ਦਿੱਤੀਆਂ ਹਨ। ਜੇਕਰ Neeru Bajwa ਦੇ ਪਰਿਵਾਰਕ ਜੀਵਨ ਦੀ ਗੱਲ ਕੀਤੀ ਜਾਵੇ ਤਾਂ ਤੁਹਾਨੂੰ ਦੱਸ ਦਈਏ ਕਿ ਉਹਨਾਂ ਨੇ 2015 ਵਿੱਚ ਬਿਜ਼ਨਸਮੈਨ ਹੈਰੀ ਜਵੰਦਾ ਨਾਲ ਵਿਆਹ ਕਰਵਾ ਲਿਆ। ਉਹਨਾਂ ਦੇ 3 ਬੱਚੇ ਹਨ। ਪਰ ਕੀ ਤੁਸੀਂ ਜਾਣਦੇ ਹੋ ਕਿ Neeru Bajwa ਦਾ ਵਿਆਹ ਕਿਸੇ ਹੋਰ ਨਾਲ ਹੋਣਾ ਸੀ, ਜਿਸ ਦੀ ਖਬਰ ਉਹਨਾਂ ਦੇ ਚਾਹਣ ਵਾਲਿਆਂ ਨੂੰ ਵੀ ਸੀ, ਪਰ ਆਖਿਰਕਾਰ ਉਹਨਾਂ ਦਾ ਵਿਆਹ ਉਸ ਵਿਅਕਤੀ ਦੀ ਬਜਾਏ ਹੈਰੀ ਜਵੰਦਾ ਨਾਲ ਕਿਉਂ ਹੋਇਆ? ਤੁਹਾਨੂੰ ਦੱਸ ਦਈਏ ਕਿ ਇਹ ਨਾਮ ਅਮਿਤ ਸਾਧ ਦਾ ਸੀ। ਅਮਿਤ ਸਾਧ ਅਤੇ Neeru Bajwa ਦੀ ਪ੍ਰੇਮ ਕਹਾਣੀ ਕਿਸੇ ਫਿਲਮੀ ਡਰਾਮੇ ਤੋਂ ਘੱਟ ਨਹੀਂ ਸੀ। ਦੋਹਾਂ ਨੇ ਲਗਭਗ 8 ਸਾਲ ਤੱਕ ਇੱਕ ਦੂਜੇ ਨੂੰ ਡੇਟ ਕੀਤਾ ਅਤੇ ਵਿਆਹ ਕਰਨ ਦਾ ਵੀ ਸੋਚਿਆ, ਪਰ ਇਹ ਰਿਸ਼ਤਾ ਆਪਣੇ ਅੰਜਾਮ ਤੱਕ ਕਦੀ ਨਹੀਂ ਪਹੁੰਚ ਸਕਿਆ। ਜੇਕਰ ਗੱਲ ਅਮਿਤ ਅਤੇ ਨੀਰੂ ਦੀ ਪਹਿਲੀ ਮੁਲਾਕਾਤ ਦੀ ਕਰੀਏ, ਅਮਿਤ ਅਤੇ ਨੀਰੂ ਦੀ ਪਹਿਲੀ ਮੁਲਾਕਾਤ TV show Guns and Roses ਦੇ ਸੈੱਟ 'ਤੇ ਹੋਈ ਸੀ। ਸ਼ੂਟਿੰਗ ਦੌਰਾਨ ਦੋਹਾਂ ਦੀ ਦੋਸਤੀ ਹੋਈ ਅਤੇ ਇਹ ਦੋਸਤੀ ਪਿਆਰ ਵਿੱਚ ਬਦਲ ਗਈ। ਉਸ ਸਮੇਂ ਅਮਿਤ ਆਪਣੇ ਕਰੀਅਰ ਦੀ ਸ਼ੁਰੂਆਤ ਕਰ ਰਹੇ ਸਨ, ਜਦਕਿ ਨੀਰੂ ਪੰਜਾਬੀ ਫਿਲਮ ਇੰਡਸਟਰੀ ਦੀ ਮਸ਼ਹੂਰ ਅਦਾਕਾਰਾ ਸਨ। ਦੋਹਾਂ ਦਾ ਰਿਸ਼ਤਾ ਤੇਜ਼ੀ ਨਾਲ ਅੱਗੇ ਵਧਿਆ ਅਤੇ ਉਹ ਨੱਚ ਬੱਲੀਏ ਵਰਗੇ ਸ਼ੋਅ ਦੇ ਵਿੱਚ ਵੀ ਇਕੱਠੇ ਨਜ਼ਰ ਆਏ। ਇਸ ਸ਼ੋਅ ਦੌਰਾਨ ਅਮਿਤ ਨੇ ਨੀਰੂ ਲਈ ਡਾਂਸ ਤੱਕ ਸਿੱਖਿਆ, ਹਾਲਾਂਕਿ ਉਹ ਖੁਦ ਡਾਂਸ ਕਰਨ ਵਿੱਚ ਵਧੀਆ ਨਹੀਂ ਸਨ, ਪਰ ਇਹ ਸੁੰਦਰ ਰਿਸ਼ਤਾ ਅਚਾਨਕ ਟੁੱਟ ਗਿਆ। 2010 ਵਿੱਚ ਦੋਹਾਂ ਦਾ ਬ੍ਰੇਕਅਪ ਹੋ ਗਿਆ। ਇਸ ਦਾ ਸਭ ਤੋਂ ਵੱਡਾ ਝਟਕਾ ਅਮਿਤ ਨੂੰ ਤਦ ਲੱਗਾ ਜਦ ਉਹ ਰਿਐਲਿਟੀ ਸ਼ੋਅ ਬਿਗ ਬਾਸ ਵਿੱਚ ਸੀ। ਰਿਪੋਰਟਾਂ ਮੁਤਾਬਕ ਉਹਨਾਂ ਨੂੰ ਘਰ ਦੇ ਅੰਦਰ ਹੀ ਖਬਰ ਮਿਲੀ ਕਿ ਨੀਰੂ ਉਹਨਾਂ ਨੂੰ ਛੱਡ ਚੁੱਕੀ ਹੈ। ਇਹ ਸੁਣ ਕੇ ਉਹ ਪੂਰੀ ਤਰ੍ਹਾਂ ਟੁੱਟ ਗਏ ਅਤੇ ਸ਼ੋਅ ਵਿੱਚ ਉਹਨਾਂ ਨੂੰ ਰੋਂਦਾ ਵੀ ਦੇਖਿਆ ਗਿਆ। ਬ੍ਰੇਕਅਪ ਦੀ ਅਸਲੀ ਵਜ੍ਹਾ ਕਦੇ ਸਾਹਮਣੇ ਨਹੀਂ ਆਈ, ਪਰ ਕੁਝ ਰਿਪੋਰਟਾਂ ਦਾ ਕਹਿਣਾ ਹੈ ਕਿ ਦੋਹਾਂ ਵਿਚਕਾਰ ਕਰੀਅਰ ਨੂੰ ਲੈ ਕੇ ਅਣਬਣ ਹੋ ਗਈ ਸੀ। ਖੁਦ ਅਮਿਤ ਨੇ ਇੱਕ ਇੰਟਰਵਿਊ ਵਿੱਚ ਕਿਹਾ ਸੀ ਕਿ ਬ੍ਰੇਕਅਪ ਤੋਂ ਬਾਅਦ ਮੇਰੀ ਜ਼ਿੰਦਗੀ ਵਿਗੜ ਗਈ ਸੀ, ਮੈਂ ਪੂਰੀ ਤਰ੍ਹਾਂ ਤਬਾਹ ਹੋ ਗਿਆ ਸੀ। ਜੇਕਰ ਗੱਲ ਬ੍ਰੇਕਅਪ ਤੋਂ ਬਾਅਦ ਦੋਹਾਂ ਦੇ ਸਫ਼ਰ ਦੀ ਕਰੀਏ ਤਾਂ Neeru Bajwa ਨੇ ਪੂਰੀ ਤਰ੍ਹਾਂ ਪੰਜਾਬੀ ਫਿਲਮ ਇੰਡਸਟਰੀ 'ਤੇ ਧਿਆਨ ਦਿੱਤਾ। ਉਹਨਾਂ ਨੇ ਜੱਟ ਐਂਡ ਜੂਲੀਅਟ, ਮੇਲ ਕਰਾ ਦੇ ਰੱਬਾ, ਛੜਾ ਵਰਗੀਆਂ ਹਿੱਟ ਫਿਲਮਾਂ ਕੀਤੀਆਂ। 2015 ਵਿੱਚ ਉਹਨਾਂ ਨੇ ਹੈਰੀ ਜਵੰਦਾ ਨਾਲ ਵਿਆਹ ਕਰ ਲਿਆ ਅਤੇ ਹੁਣ ਆਪਣੇ ਪਰਿਵਾਰ ਤੇ ਕਰੀਅਰ ਵਿੱਚ ਖੁਸ਼ ਸਨ। ਨੀਰੂ ਤੋਂ ਅਲੱਗ ਹੋਣ ਤੋਂ ਬਾਅਦ ਅਮਿਤ ਨੇ ਆਪਣੇ ਕਰੀਅਰ 'ਤੇ ਧਿਆਨ ਦਿੱਤਾ। ਕਾਈ ਪੋਛੇ ਨਾਲ ਉਹਨਾਂ ਨੇ ਬਾਲੀਵੁੱਡ ਵਿੱਚ ਸ਼ਾਨਦਾਰ ਸ਼ੁਰੂਆਤ ਕੀਤੀ। ਸੁਲਤਾਨ, ਗੋਲਡ, ਬਰੀਥ ਵਰਗੀਆਂ ਫਿਲਮਾਂ ਅਤੇ ਵੈਬ ਸੀਰੀਜ਼ਾਂ ਰਾਹੀਂ ਉਹਨਾਂ ਨੇ ਆਪਣੀ ਸ਼ਾਨਦਾਰ ਅਦਾਕਾਰੀ ਨੂੰ ਸਾਬਤ ਕੀਤਾ। ਇੱਥੇ ਹੀ ਇੱਕ ਹੋਰ ਸਵਾਲ ਵੀ ਖੜ੍ਹਾ ਹੁੰਦਾ ਹੈ ਕਿ ਦੋਹਾਂ ਦੇ ਦਰਮਿਆਨ ਹੁਣ ਵੀ ਕੋਈ ਰਿਸ਼ਤਾ ਹੈ? ਬ੍ਰੇਕਅਪ ਤੋਂ ਬਾਅਦ ਅਮਿਤ ਅਤੇ ਨੀਰੂ ਨੇ ਕਦੇ ਵੀ ਇੱਕ ਦੂਜੇ ਖਿਲਾਫ ਕੁਝ ਨਹੀਂ ਕਿਹਾ। ਦੋਵੇਂ ਹੁਣ ਵੱਖ-ਵੱਖ ਰਾਹਾਂ 'ਤੇ ਹਨ ਅਤੇ ਆਪਣੀ ਜ਼ਿੰਦਗੀ ਵਿੱਚ ਅੱਗੇ ਵਧ ਚੁੱਕੇ ਹਨ। ਇੱਕ ਇੰਟਰਵਿਊ ਵਿੱਚ ਅਮਿਤ ਨੇ ਕਿਹਾ, ਨੀਰੂ ਮੇਰੀ ਜ਼ਿੰਦਗੀ ਦਾ ਬਹੁਤ ਮਹੱਤਵਪੂਰਨ ਹਿੱਸਾ ਰਹੀ, ਪਰ ਕੁਝ ਰਿਸ਼ਤੇ ਪੂਰੇ ਨਹੀਂ ਹੋ ਸਕਦੇ। ਜੇਕਰ ਹੁਣ ਫੈਨਸ ਦੀ ਪ੍ਰਤੀਕਿਰਿਆ ਨੂੰ ਵੇਖਿਆ ਜਾਵੇ ਤਾਂ ਅਮਿਤ ਅਤੇ ਨੀਰੂ ਦੇ ਬ੍ਰੇਕਅਪ ਤੋਂ ਉਹਨਾਂ ਦੇ ਫੈਨਸ ਵੀ ਨਿਰਾਸ਼ ਹੋ ਗਏ ਸਨ। ਬਹੁਤ ਲੋਕਾਂ ਨੂੰ ਲੱਗਦਾ ਸੀ ਕਿ ਦੋਵੇਂ ਵਿਆਹ ਕਰਨਗੇ, ਪਰ ਕਿਸਮਤ ਨੂੰ ਕੁਝ ਹੋਰ ਹੀ ਮਨਜ਼ੂਰ ਸੀ।